ਰੇਲਵੇ ਸਟੇਸ਼ਨ ਤੇ ਰੇਲ ਤੋਂ ਉਤਰਦਿਆਂ ਹੀ ਇਹਨਾਂ ਬੱਚਿਆਂ ਤੇ ਕੋਚ ਦਾ ਜ਼ੋਰਦਾਰ ਸਵਾਗਤ ਕੀਤਾ ਜਾ ਰਿਹਾ ਹੈ, ਕਿਉਂਕਿ ਪੂਰੀ ਟੀਮ ਗੋਲਡ ਮੈਡਲ ਜਿੱਤ ਕੇ ਵਾਪਸ ਪਹੁੰਚੀ ਹੈ। ਦਰਅਸਲ ਇਹ ਸਾਰੇ ਬੱਚੇ ਬਠਿੰਡਾ ਦੇ ਸੈਂਟ ਜੇਵੀਅਰ ਸਕੂਲ ਦੇ ਸਟੂਡੈਂਟ ਨੇ, ਜਿਨ੍ਹਾਂ ਨੇ ਕਿ ਮੋਹਾਲੀ ਦੇ ਵਿੱਚ ਜਾ ਕੇ ਜੋ ਖੇਡਾਂ ਹੋਈਆਂ ਨੇ, ਉਹਦੇ ਵਿੱਚ ਗੋਲਡ ਮੈਡਲ ਜਿੱਤਿਆ ਤੇ ਆਪਣੇ ਸਕੂਲ ਦੇ ਨਾਮ ਨਾਲ ਆਪਣੇ ਇਲਾਕੇ ਦਾ ਵੀ ਨਾਮ ਰੋਸ਼ਨ ਕੀਤਾ ਅਤੇ ਅੱਗੇ ਹੁਣ ਉਹ ਨੈਸ਼ਨਲ ਖੇਡਣ ਦੇ ਲਈ ਛੱਤੀਸਗੜ੍ਹ 'ਚ ਜਾਣਗੇ। ਉਧਰ ਬਠਿੰਡਾ ਦੇ ਰੇਲਵੇ ਸਟੇਸ਼ਨ ਤੇ ਪਹੁੰਚੇ ਇਹਨਾਂ ਖਿਡਾਰੀਆਂ ਦਾ ਸਵਾਗਤ ਕਰਨ ਲਈ, ਜਿੱਥੇ ਖਿਡਾਰੀਆਂ ਦੀ ਸਕੂਲ ਦੀ ਮੈਨੇਜਮੈਂਟ ਤੇ ਕੋਚ ਦਾ ਤਹਿ ਦਿਲੋਂ ਧੰਨਵਾਦ ਕੀਤਾ ਹੈ ਅਤੇ ਕਿਹਾ ਕਿ ਉਹਨਾਂ ਦੀ ਮਿਹਨਤ ਦੇ ਸਦਕਾ ਜੋ ਗੋਲਡ ਮੈਡਲ ਜਿੱਤਣ 'ਚ ਕਾਮਯਾਬ ਹੋਏ ਨੇ।
ਹਾਂਜੀ, ਕੀ ਨਾਮ ਆ ਆਪਣਾ ਬੇਟਾ, ਕੀ ਕਹਿਣਾ ਚਾਹੋਗੇ?
ਟੀਮ ਬਾਰੇ ਇਹ ਕਹਿਣਾ ਚਾਹਾਂਗੇ ਜੀ, ਸਾਡੀ ਸਾਲ ਦੀ ਮਿਹਨਤ ਸੀਗੀ। ਸਵੇਰੇ, ਸ਼ਾਮ, ਦੁਪਹਿਰੇ ਹਰ ਵਾਰ ਅਸੀਂ ਗਰਾਊਂਡ 'ਚ ਆਉਂਦੇ ਜੀ। ਕਦੇ ਅਸੀਂ ਮਿਸ ਨਹੀਂ ਕੀਤਾ ਜੀ ਗਰਾਊਂਡ। ਜਾਂ ਮੀਂਹ ਪਵੇ, ਕੁਛ ਹੋਵੇ, ਸਾਡਾ ਗਰਾਊਂਡ ਔਨ ਰਹਿੰਦਾ ਸੀਗਾ ਜੀ। ਸਾਡੇ ਕੋਚ ਸਾਹਿਬ ਸਾਰੇ ਹੀ ਪ੍ਰੈਕਟਿਸਾਂ ਔਨ ਹੁੰਦੀਆਂ ਸੀ। ਅਸੀਂ ਵਧੀਆ ਮਿਹਨਤਾਂ ਕੀਤੀਆਂ ਜੀ। ਆਪਦਾ ਕੇ ਵਾਰਮ ਅਪ ਹੁੰਦੇ ਜੀ, ਗੇਮ ਲਾਉਂਦੇ ਫਿਰ ਜਾਂਦੇ ਜੀ। ਵਧੀਆ ਜੀ ਸਾਰਾ ਕੁਛ ਕੀਤਾ ਜੀ। ਕੋਆਰਡੀਨੇਸ਼ਨ ਵਧੀਆ ਰਹੀ, ਸਾਡੀ ਟੀਮ ਗੋਲਡ ਆਈ ਹੈ ਜੀ। ਇਸ ਦਾ ਸਾਨੂੰ ਮਾਣ ਹੈ ਜੀ।
ਤੇ ਅੱਗੇ ਬੇਟਾ ਤੁਸੀਂ ਨੈਸ਼ਨਲ?
ਅਸੀਂ ਨੈਸ਼ਨਲ ਛੱਤੀਸਗੜ੍ਹ ਚੱਲੇ ਜੀ, ਸਾਨੂੰ ਪੂਰੀ ਹੋਪ ਹੈ ਜੀ, ਅਸੀਂ ਉੱਥੇ ਵੀ ਗੋਲਡ ਲੈ ਕੇ ਆਵਾਂਗੇ ਜੀ। ਬਹੁਤ ਚੰਗੀ ਟੀਮ ਹੈ ਜੀ ਸਾਡੀ, ਬਾਕੀ ਰੱਬ ਹੀ ਦੀ ਮਿਹਰ ਹੈ ਜੀ। ਬਹੁਤ ਵਧੀਆ ਖੇਡੀ ਅਸੀਂ।
ਕੀ ਨਾਮ ਆਪਣਾ?
ਮੇਰਾ ਨਾਮ ਅਵਿਰਾਜ ਹੈ ਜੀ, ਸੇਂਟ ਜ਼ੇਵੀਅਰ ਟੀਮ ਦਾ ਪਲੇਅਰ ਹਾਂ ਮੈਂ। ਸਾਰੀ ਟੀਮ ਨੇ ਬਹੁਤ ਵਧੀਆ ਕੀਤਾ, ਟੀਮ ਵਰਕ ਨਾਲ ਹੀ ਜਿੱਤਿਆ ਜਾਂਦਾ। ਟੀਮ ਗੇਮ ਕਦੇ ਵੀ ਇੰਡੀਵਿਜੂਅਲੀ ਇੱਕ ਪਲੇਅਰ ਬੰਦਾ ਨਹੀਂ ਜਿੱਤ ਸਕਦਾ। ਸਾਡੇ ਕੋਚ ਸਾਹਿਬ DP sir, Sonu sir, ਸਾਰਿਆਂ ਦਾ ਬਹੁਤ ਮਿਹਨਤ ਸੀ। ਅਸੀਂ ਸਾਰਾ ਦਿਨ ਪ੍ਰੈਕਟਿਸ ਕਰਦੇ, ਸਵੇਰੇ, ਸ਼ਾਮ, ਦੁਪਹਿਰੇ। ਅਸੀਂ ਮੀਂਹ 'ਚ ਵੀ ਪਹਿਲਾਂ ਆਉਂਦੇ ਸੀ, ਸਾਰਾ ਗਰਾਊਂਡ ਸਾਫ਼ ਕਰਕੇ ਫਿਰ ਪ੍ਰੈਕਟਿਸ ਕਰਦੇ ਸੀ। ਬਸ ਹੁਣ ਅੱਗੇ ਹੀ ਹੈ, ਬਸ ਛੱਤੀਸਗੜ੍ਹ ਨੈਸ਼ਨਲ ਹੋਊਗੀ, ਬਾਬਾ ਮਿਹਰ ਕਰੇ, ਉੱਥੇ ਵੀ ਗੋਲਡ ਲੈ ਕੇ ਆਵਾਂਗੇ ਜੀ।
ਕੀ ਕਹਿਣਾ ਚਾਹੋਗੇ?
ਇੰਨਾ ਨਹੀਂ ਜ਼ਿਆਦਾ।
ਸਰ, ਸਾਰੇ ਕੋਚ ਸਾਹਿਬ ਦਾ, ਸਾਰੀ ਟੀਮ ਵਰਕ ਦਾ ਬਹੁਤ ਬਹੁਤ ਧੰਨਵਾਦ। ਬਹੁਤ ਖੁਸ਼ੀ ਹੋਈ ਹੈ, ਬੱਚਿਆਂ ਨੇ ਬਹੁਤ ਹੀ ਸੋਹਣਾ ਆਪਣਾ ਜਿਹੜਾ ਨਿਭਾਅ ਬਹੁਤ ਸੋਹਣਾ ਕੀਤਾ ਹੈ। ਸਾਰੇ ਜ਼ੇਵੀਅਰ ਟੀਮ ਨੂੰ ਬਹੁਤ ਬਹੁਤ ਸਾਰਿਆਂ ਵੱਲੋਂ, ਪੇਰੈਂਟਸ ਵੱਲੋਂ ਵਧਾਈਆਂ ਹੋਣ। ਅੱਗੇ ਨੈਸ਼ਨਲ ਤੇ ਵੀ ਅਸੀਂ ਇਹੀ ਚਾਹੁੰਦੇ ਹਾਂ ਵੀ ਬੱਚੇ ਜਿੱਤ ਕੇ ਆਉਣ ਤੇ ਨਸ਼ਿਆਂ ਤੋਂ ਮੁਕਤ ਰਹਿਣ। Thank you sir.
ਜੀ, ਅਸੀਂ ਬਹੁਤ ਖੁਸ਼ ਹਾਂ ਜੀ ਬੱਚਿਆਂ ਦੀ ਪਰਫਾਰਮੈਂਸ ਤੋਂ। ਅਸੀਂ ਬਹੁਤ ਖੁਸ਼ ਹਾਂ ਜੀ ਬੱਚਿਆਂ ਦੀ ਪਰਫਾਰਮੈਂਸ ਤੋਂ। ਸਕੂਲ ਦਾ ਨਾਮ ਰੌਸ਼ਨ ਕਰਿਆ ਬੱਚਿਆਂ ਨੇ। ਡੀਪੀ ਸਰ ਦੀ ਮਿਹਨਤ, ਦੂਜੇ ਕੋਚ ਸਰ ਦੀ, ਬਾਸਕਟਬਾਲ ਵਾਲੇ ਸਰ ਦੀ ਮਿਹਨਤ ਰੰਗ ਲਿਆਈ ਹੈ ਜੀ। ਹਾਂਜੀ, ਸਾਰੇ ਬਠਿੰਡੇ ਦਾ ਨਾਮ ਰੌਸ਼ਨ ਕਰਿਆ ਬੱਚਿਆਂ ਨੇ, ਸਾਨੂੰ ਬਹੁਤ ਖੁਸ਼ੀ ਹੈ ਜੀ।
ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਚਰਨਜੀਤ ਸਿੰਘ ਜੀ।
ਕੀ ਕਹਿਣਾ ਚਾਹੋਗੇ, ਬੱਚੇ ਕਿਹੜੇ ਸਕੂਲ ਦੇ ਸੀ?
ਸੈਂਟ ਜੇਵੀਅਰ ਸਕੂਲ ਦੇ ਬੱਚੇ ਆ ਜੀ।
ਬਹੁਤ ਵਧੀਆ ਪਰਫਾਰਮੈਂਸ ਰਹੀ, ਗੋਲਡ ਜਿੱਤ ਕੇ ਆਏ ਆ। ਸਕੂਲ ਮੈਨੇਜਮੈਂਟ ਦਾ, ਦਵਿੰਦਰ ਸਰ ਦਾ, ਡੀਪੀ ਸਰ ਦਾ ਕੋਟੀ ਕੋਟੀ ਧੰਨਵਾਦ, ਸੋਨੂ ਵੀਰ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਦੀ ਮੋਟੀਵੇਸ਼ਨ ਕਰਕੇ ਇਹ ਗੋਲਡ ਲੈ ਕੇ ਆਏ ਆ। ਨੈਸ਼ਨਲ ਅਗਲੇ ਮਹੀਨੇ ਇਹਨਾਂ ਨੇ ਛੱਤੀਸਗੜ੍ਹ ਜਾਣਾਗਾ। ਪਰਮਾਤਮਾ ਮੂਹਰੇ ਅਰਦਾਸ ਹੈ ਕਿ ਉੱਥੇ ਵੀ ਬੱਚੇ ਆਪਦੀ ਮਿਹਨਤ।
ਹਾਂਜੀ, ਆਪਣਾ ਕਿਹੜਾ ਸਕੂਲ ਹੈ, ਕੀ ਕਹਿਣਾ ਚਾਹੋਗੇ?
ਮੇਰਾ ਨਾਮ ਦਵਿੰਦਰਪਾਲ ਸਿੰਘ ਹੈ, ਸੈਂਟ ਜੇਵੀਅਰ ਸਕੂਲ ਬਠਿੰਡਾ ਜੀ।
ਕੀ ਕਹਿਣਾ ਚਾਹੋਗੇ ਅੱਜ ਬੱਚੇ ਜਿਹੜੇ ਆਏ ਆਪਣੇ?
ਅੱਜ ਬੱਚੇ ਆਏ ਜੀ, ਬੜੀ ਖੁਸ਼ੀ ਹੈ, ਜਿੱਤ ਕੇ ਆਏ ਨੇ ਕਲਸਟਰ। ਹੁਣ ਇਹ ਟੀਮ ਸਿੱਧੀ ਨੈਸ਼ਨਲ ਜਾਊਗੀ ਜੀ।